ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM Singh. Manisha Bansal post master general Punjab regional ਤੋਂ ਪਰੇਸ਼ਾਨ ਉਸ ਦੇ ਹੀ ਮਹਿਕਮੇ ਦੇ ਮੁਲਾਜ਼ਮ ਗੁਰਦੇਵ ਸਿੰਘ ਨੇ ਰੋ ਰੋ ਕੇ ਆਪਣੇ ਦੁੱਖੜੇ ਸੁਣਾਏ ਮੀਡੀਆ ਸਾਹਮਣੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਬਰਾੜ ਕਲਾਂ ਦੇ ਪੋਸਟਮੈਨ ਗੁਰਦੇਵ ਸਿੰਘ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੈਂ ਕਈ ਕਈ ਲੀਵਰ ਆਦਿ ਦੀਆਂ ਬਿਮਾਰੀਆਂ ਦਾ ਮਰੀਜ਼ ਹਾਂ ਅਤੇ ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ ਵਿਖੇ ਮੇਰਾ ਇਲਾਜ ਵੀ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਮੇਰੀਆਂ ਡਾਕਟਰੀ ਰਿਪੋਰਟਾਂ ਵਿੱਚ ਵੀ ਸਿਫਾਰਸ਼ ਕੀਤੀ ਗਈ ਹੈ ਕਿ ਮੈਂ ਇਸੇ ਹਸਪਤਾਲ ਦੇ ਨਜ਼ਦੀਕ ਡਿਊਟੀ ਕਰ ਸਕਦਾ ਹਾਂ ਅਤੇ ਲੋੜ ਪੈਣ ਤੇ ਸਮੇਂ ਸਿਰ ਇਸੇ ਹੀ ਹਸਪਤਾਲ ਵਿੱਚੋਂ ਦਵਾਈਆਂ ਲੈ ਸਕਦਾ ਹਾਂ। ਗੁਰਦੇਵ ਸਿੰਘ ਨੇ ਕਹਿ ਕਹਿਣ ਅਨੁਸਾਰ ਕਿ ਮੇਰੇ ਵੱਲੋਂ ਵਾਪਸ ਅੰਮ੍ਰਿਤਸਰ ਤੋਂ ਫਰੀਦਕੋਟ ਦੀ ਬਦਲੀ ਕਰਵਾਉਣ ਲਈ ਮਹਿਕਮੇ ਦੇ ਨਿਯਮਾਂ ਮੁਤਾਬਕ ਸਾਰੀਆਂ ਕਾਰਵਾਈਆਂ ਕਰਵਾ ਕੇ ਸਾਡੇ ਸੀਨੀਅਰ ਅਫਸਰ Manisha Bansal post master general Punjab regional ਦੇ ਦਫ਼ਤਰ ਵੀ ਦੇ ਚੁੱਕਾ ਹਾਂ, ਪਰ ਦਫ਼ਤਰ ਵੱਲੋਂ ਤਰਸ ਦੇ ਆਧਾਰ ਤੇ ਵੀ ਮੇਰੀ ਸੁਣਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਮੈਂ ਬਹੁਤ ਦੁਖਾਂਤ ਵਿੱਚੋਂ ਗੁਜ਼ਰ ਰਿਹਾ ਹਾਂ। ਉਹਨਾਂ ਕਿਹਾ ਕਿ ਮੇਰੇ ਨਾਲੋਂ ਪਿੱਛੋਂ ਅਰਜ਼ੀਆਂ ਦੇ ਕੇ ਵੀ ਕਈ ਮੁਲਾਜ਼ਮ ਬਦਲੀਆਂ ਕਰਵਾ ਕੇ ਜਾ ਚੁੱਕੇ ਹਨ, ਪਰ ਮੇਰੀ ਤਰਸ ਦੇ ਆਧਾਰ ਤੇ ਵੀ ਨਹੀਂ ਬਦਲੀ ਕੀਤੀ ਜਾ ਰਹੀ। ਉਹਨਾਂ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਮੇਰੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇਸ ਸੰਬੰਧੀ ਜਦ Manisha Bansal post master master general Punjab region ਨਾਲ ਸੰਪਰਕ ਕੀਤਾ ਤਾਂ ਤੁਸੀਂ ਆਪ ਹੀ ਅੱਗੇ ਸੁਣ ਲਓ ਅਤੇ ਉਸ ਤੋਂ ਉਪਰੰਤ ਉਹਨਾਂ ਵੱਲੋਂ ਸਾਡਾ ਫੋਨ ਬਲੈਕ ਲਿਸਟ ਵਿੱਚ ਪਾ ਦਿੱਤਾ ਗਿਆ। ਪੱਤਰਕਾਰ ਸਤਨਾਮ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਮੈਂ ਬਿਮਾਰ ਆ, ਮੈਨੂੰ ਲੀਵਰ ਸਰੋਸਿਸ ਨਾਂ ਦੀ ਇੱਕ ਭਿਆਨਕ ਬਿਮਾਰੀ ਹੈ।
ਜੀ।
ਤੇ ਬਾਕੀ ਮੇਰੇ ਐਲ ਫੋਰ ਐਲ ਫਾਈਵ ਮਣਕੇ ਵੀ ਮੇਰੇ ਦਬੇ ਹੋਏ ਆ।
ਤੇ ਮੈਂ ਬਹੁਤ ਦੁਖੀ ਹਾਂ, ਮੈਂ ਉੱਥੋਂ ਦਾ ਕੁਝ ਖਾ ਪੀ ਵੀ ਨਹੀਂ ਸਕਦਾ ਤੇ ਮੈਂ ਸਿਹਤ ਪੱਖੋਂ ਬਹੁਤ ਜ਼ਿਆਦਾ ਦੁਖੀ ਹਾਂ।
ਹੂੰ ਹੂੰ
ਮੈਂ ਵਾਰ-ਵਾਰ ਸ੍ਰੀ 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 ਮਨੀਸ਼ਾ ਬਾਂਸਲ ਜੀ, ਪੋਸਟ ਮਾਸਟਰ ਜਨਰਲ ਪੰਜਾਬ ਰੀਜਨ ਨੂੰ ਲਿਖਤੀ ਤੌਰ ਤੇ ਵੀ ਬੇਨਤੀ ਕੀਤੀ ਸੀਗੀ, ਟੈਲੀਫੋਨ ਵੀ ਕੀਤਾ ਸੀਗਾ ਵੀ ਮੇਰੀ ਬਦਲੀ ਮਾ- ਬੇ- ਤਰਸ ਦੇ ਆਧਾਰ ਤੇ ਮੇਰੀ ਬਦਲੀ ਫਰੀਦਕੋਟ ਵਿੱਚ ਕਰ ਦਿੱਤੀ ਜਾਵੇ ਤਾਂ ਕਿ ਮੈਂ ਆਪਦੀ ਸਹੀ ਇੱਥੋਂ ਦਵਾਈ ਲੈ ਸਕਾਂ।
ਹੂੰ। ਹੂੰ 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 ਹੂੰ
ਮੇਰਾ ਜਿਹੜਾ ਇਲਾਜ ਹੈ, ਉਹ ਫਰੀਦਕੋਟ ਮੈਡੀਕਲ ਕਾਲਜ ਚੋਂ ਚੱਲਦਾ ਹੈ, ਰੀੜ੍ਹ ਦੀ ਹੱਡੀ ਦਾ ਵੀ ਤੇ ਲਿਵਰ ਦਾ ਵੀ, ਤੇ ਮੈਂ ਕੋਈ ਵੀ ਬਾਹਰ ਦਾ ਖਾ ਪੀ ਨਹੀਂ ਸਕਦਾ।
ਹੂੰ ਹੂੰ
ਤੇ ਮੈਂ ਜੇ ਮੇਰੀ ਬਦਲੀ ਇੱਥੇ ਹੈੱਡਕੁਆਟਰ ਦੇ ਨੇੜੇ ਤੇੜੇ ਹੋ ਜਾਏ, ਇੱਕ ਤਾਂ ਮੈਂ ਹਰ ਹਫਤੇ ਮੈਡੀਕਲ ਟ੍ਰੀਟਮੈਂਟ ਲੈਣਾ ਹੁੰਦਾ ਡਾਕਟਰਾਂ ਤੋਂ, ਮੈਂ ਉਹ ਵੀ ਆਸਾਨੀ ਨਾਲ ਲੈ ਸਕਾਂ ਤੇ ਜਿਹੜੀ ਮੈਂ ਆਪਦੀ ਡਿਊਟੀ ਵੀ ਮੈਂ ਆਪਦੀ ਇੱਥੇ ਰਹਿ ਕੇ ਕਰ ਸਕਾਂ।
ਫਿਰ ਕੋਈ ਜਵਾਬ ਨਹੀਂ ਮਿਲਿਆ ਉਹਨਾਂ ਤੋਂ?
ਉਹਨਾਂ ਤੋਂ ਮੈਨੂੰ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਉਹਨਾਂ ਵੱਲੋਂ ਕੋਈ ਵੀ ਹਾਂ ਪੱਕੀ ਹੁੰਗਾਰਾ ਮੈਨੂੰ ਨਹੀਂ ਦਿੱਤਾ ਗਿਆ, ਜਦ ਕਿ ਮੇਰੇ ਤੋਂ ਜੂਨੀਅਰ ਲੜਕੀ ਦੀ ਬਦਲੀ, ਜੋ ਕਿ ਕਰਮਜੀਤ ਕੌਰ ਹੈ, ਜਲੰਧਰ ਤੋਂ ਬਦਲ ਕੇ ਮੁਕਤਸਰ ਕਰ ਦਿੱਤੀ ਗਈ ਡੈਪੂਟੇਸ਼ਨ ਬੇਸ ਤੇ।
ਹੂੰ ਹੂੰ
ਫਿਰ ਇੱਕ ਮੇਰੇ ਤੋਂ ਹੋਰ ਜੂਨੀਅਰ ਹੈ ਤਰਸੇਮ ਸਿੰਘ, ਉਹਨਾਂ ਦੀ ਬਦਲੀ ਚੰਡੀਗੜ੍ਹ ਤੋਂ ਬਦਲ ਕੇ ਮੁਕਤਸਰ ਕਰ ਦਿੱਤੀ ਗਈ, ਜਦ ਕਿ ਉਹਨਾਂ ਦੀ ਐਪਲੀਕੇਸ਼ਨ ਵੀ ਮੇਰੇ ਤੋਂ ਬਹੁਤ ਜ਼ਿਆਦਾ ਮਗਰੋਂ ਲੱਗੀ ਸੀਗੀ ਤੇ ਮੇਰੀ ਐਪਲੀਕੇਸ਼ਨ ਦੇ ਉੱਤੇ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ।
ਹੂੰ। ਹੂੰ।
ਮੈਂ ਬਹੁਤ ਦੁਖੀ ਹਾਂ ਸਿਹਤ ਦੇ ਪੱਖੋਂ ਵੀ।
ਹੂੰ
ਤੇ ਮੇਰੀ ਉੱਥੇ ਜਦੋਂ ਮੈਂ ਉੱਥੇ ਰਹਿੰਦਾ ਵੀ ਹਾਂ, ਮੈਂ ਡਿਊ- ਡਿਊਟੀ ਕਰਨ ਦੌਰਾਨ ਉੱਥੇ ਰਿਹਾ ਵੀ, ਮੇਰੇ ਅੰਦਰ ਉੱਥੇ ਰਹਿ ਕੇ ਮੈਂ ਅੰਦਰ ਮੇਰੇ ਸੋਜ ਹੋ ਜਾਂਦੀ ਹੈ, ਮੈਂ ਚੱਲ ਫਿਰ ਵੀ ਨਹੀਂ ਸਕਦਾ। ਕਈ ਕਈ ਦਿਨ ਮੈਨੂੰ ਫਿਰ ਹਸਪਤਾਲ ਦੇ ਵਿੱਚ ਐਡਮਿਟ ਰਹਿਣਾ ਪੈਂਦਾ ਹੈ, ਜਦੋਂ ਮੈਂ ਉੱਥੋਂ ਦਾ ਬਾਹਰ ਦਾ ਕੋਈ ਖਾਣਾ। ਤੇ ਮੈਂ ਬਹੁਤ ਦੁਖੀ ਹਾਂ। ਮੈਂ ਇਹੀ ਬੇਨਤੀ ਕਰਦਾ ਵੀ ਮੇਰੀ ਬਦਲੀ ਤਰਸ ਦੇ ਆਧਾਰ ਤੇ ਇਮਿਊਨਿਟੀ ਗਰਾਊਂਡ ਦੇ ਉੱਤੇ ਮੇਰੀ ਬਦਲੀ ਫਰੀਦਕੋਟ ਡਿਵੀਜ਼ਨ 'ਚ ਕਰ ਦਿੱਤੀ ਜਾਵੇ। ਮੈਂ ਨੇੜੇ ਤੇੜੇ ਮੁਕਤਸਰ, ਕੋਟਕਪੂਰਾ, ਫਰੀਦਕੋਟ, ਤਾਂ ਕਿ ਮੈਂ ਆਪਦਾ ਇਲਾਜ ਵੀ ਸਹੀ ਢੰਗ ਨਾਲ ਕਰਾ ਸਕਾਂ ਤੇ ਮੈਂ ਆਪਦੀ ਡਿਊਟੀ ਵੀ ਸਹੀ ਢੰਗ ਨਾਲ ਕਰ ਸਕਾਂ। ਦੂਰ ਹੋਣ ਦੀ ਵਜ੍ਹਾ ਕਰਕੇ, ਖਾਣ ਪੀਣ ਦੀ ਵਜ੍ਹਾ ਕਰਕੇ, ਸ- ਸਫ਼ਰ ਦੀ ਵਜ੍ਹਾ ਕਰਕੇ ਮੈਂ ਉੱਥੇ ਡਿਊਟੀ ਨਹੀਂ ਕਰ ਸਕਦਾ। ਮੇਰੀ ਬੇਨਤੀ ਹੈ ਵੀ ਮੇਰੀ ਬਦਲੀ ਮ- ਮਨੀਸ਼ਾ ਬਾਂਸਲ ਜੀ ਪੀਐਮ ਜੀ ਨੂੰ ਵੀ ਮੇਰੀ ਬਦਲੀ ਇੱਥੇ ਮੁੱਖ ਫਰੀਦਕੋਟ ਡਿਵੀਜ਼ਨ ਚ ਕਰ ਦਿੱਤੀ ਜਾਵੇ। ਬਹੁਤ ਮਿਹਰਬਾਨੀ ਹੋਵੇ ਜੇ ਤੁਸੀਂ ਮੇਰੀ ਬਦਲੀ ਕਰ ਦਿਓ। ਮੈਂ ਆਪਦਾ ਜੀਵਨ ਵਿਗਿਆਪਨ ਕਰਦਾ। ਮੇਰੀ ਮੈਨੂੰ ਵਿਦਆਊਟ ਪੇ ਕੀਤਾ ਹੋਇਆ ਡਿਪਾਰਟਮੈਂਟ ਨੇ, ਮੈਨੂੰ ਤਨਖਾਹ ਵੀ ਨਹੀਂ ਮਿਲ ਰਹੀ। ਮੈਂ ਮੈਡੀਕਲ ਲੀਵ ਤੇ ਚੱਲ ਰਿਹਾ ਤੇ ਬਹੁਤ ਦੁਖੀ ਹਾਂ। ਮੈਂ ਇਲਾਜ ਦੇ ਅਹ ਇਲਾਜ ਕਰਾਉਣ ਵਾਸਤੇ ਮੈਂ ਪੈਸੇ ਪੈਸੇ ਤੋਂ ਦੁਖੀ ਹੋਇਆ ਬੈਠਾ। ਮੈਂ ਆਪਦੀ ਡਿਊਟੀ ਨਾ ਕਰਨ ਦੀ ਵਜ੍ਹਾ ਕਰਕੇ, ਮੈਂ ਸਿਹਤ ਕਰਕੇ ਮੈਂ ਆਪਦੀ ਡਿਊਟੀ ਨਹੀਂ ਕਰ ਸਕਦਾ ਤੇ ਇਸ ਕਰਕੇ ਮੈਂ ਬਹੁਤ ਦੁਖੀ ਹਾਂ ਵੀ ਮੇਰੀ ਬਦਲੀ ਤੁਸੀਂ ਕਿਰਪਾ ਕਰਕੇ, ਮੇਰੀ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਮੇਰੀ ਬਦਲੀ ਫਰੀਦਕੋਟ ਵਿੱਚ ਕਰ ਦਿਓ, ਕਿਉਂਕਿ ਤਾਂ ਕਿ ਮੇਰੀ ਜ਼ਿੰਦਗੀ ਵੀ ਬਚ ਜੇ ਤੇ ਮੈਂ ਆਪਦਾ ਕੰਮ ਵੀ ਸਹੀ ਤਰੀਕੇ ਨਾਲ ਕਰ ਸਕਾਂ। ਬਹੁਤ ਮਿਹਰਬਾਨੀ ਹੋਈ।
ਧੰਨਵਾਦ। ਹੈਲੋ।
ਹਾਂਜੀ।
ਅ, ਮਨੀਸ਼ਾ ਬਾਂਸਲ ਜੀ ਮੈਡਮ ਬੋਲਦੇ ਹੋ?
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡਮ ਜੀ, ਮੈਂ ਪੱਤਰਕਾਰ SATNAM SINGH ਬੋਲਦਾ ਸੀ ਟਾਈਗਰ ਪੰਜਾਬ ਨਿਊਜ਼ ਮੁਕਤਸਰ ਤੋਂ।
ਹਾਂਜੀ।
ਇੱਕ ਨਾ ਆਪਣੇ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਗੁਰਦੇਵ ਸਿੰਘ ਹੈ ਜੀ, ਪਿੰਡ ਬਰਾੜ ਕਲਾਂ ਹੈ ਤੇ ਜ਼ਿਲ੍ਹਾ ਮੁਕਤਸਰ ਸਾਹਿਬ ਆ, ਫਰੀਦਕੋਟ।
अच्छा जी।
ਤੇ ਉਹਨਾਂ ਦੀ ਸਿਹਤ ਆ ਨਾ ਜਿਹੜੀ ਕਾਫੀ ਉਹ ਖਤਰੇ 'ਚ ਆ, ਕਿਉਂਕਿ ਉਹ ਬਿਮਾਰ ਬਹੁਤ ਜ਼ਿਆਦਾ ਹੈ ਤੇ ਕਈ ਵਾਰ ਤੁਹਾਡੇ ਕੋਲੇ ਐਪਲੀਕੇਸ਼ਨਾਂ ਲਾਈਆਂ ਜੀ ਵੀ ਸਾਨੂੰ ਇੱਥੇ ਨੇੜੇ ਸ਼ਿਫਟ ਕੀਤਾ ਜਾਵੇ, ਜਿਹੜਾ ਕਿ ਬਾਹਰ ਦਾ ਭੋਜਨ ਆਦਿ ਨਹੀਂ ਖਾ ਸਕਦੇ ਤੇ ਘਰ ਦੇ ਮਤਲਬ ਸ਼ਾਮ ਨੂੰ ਆ ਕੇ ਇਲਾਜ ਬਾਤ ਕਰਵਾ ਸਕਦੇ।
डी डी एस की ट्रांसफर वहाँ डिविजनल हेड के पास होगी, आप फरीदकोट के डिविजनल हेड से बात कीजिए।